ਪੈਸੇ ਦੀ ਭੁੱਖ ਜਦ ਕਿਸੇ ਇਨਸਾਨ ਅੰਦਰ ਆਪਣਾ ਘਰ ਬਣਾ ਲੈਂਦੀ ਹੈ, ਨਾ ਤਾਂ ਉਹ ਬੰਦਾ ਕਦੇ ਇਨਸਾਨ ਦੀ ਫਿਕਰ ਕਰਦਾ ਹੈ ਅਤੇ ਨਾ ਹੀ ਪਸ਼ੂ ਪੰਛੀਆਂ ਦੀ। ਕੁਝ ਇਸ ਤਰ੍ਹਾਂ ਦਾ ਮਾਮਲਾ ਜੈਤੋ ਤੋਂ ਵੇਖਣ ਨੂੰ ਮਿਲਿਆ, ਜਦ ਫਰੀਦਕੋਟ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਜੈਤੋ ਦੇ ਮੰਗਤ ਰਾਮ ਉਰਫ ਕਾਲਾ ਕਬਾੜੀਆ ਨੂੰ 90 ਚਾਈਨਾ ਡੋਰ ਦੇ ਪਲਾਸਟਿਕ ਗੱਟੂਆਂ ਸਣੇ ਗ੍ਰਿਫਤਾਰ ਕਰ ਲਿਆ। ਇਸ ਤਰ੍ਹਾਂ ਦੇ ਲਾਲਚੀ ਲੋਕਾਂ ਨੂੰ ਨਾ ਤਾਂ ਪ੍ਰਸ਼ਾਸਨ ਦਾ ਕਿਤੇ ਡਰ ਵਿਖਾਈ ਦੇ ਰਿਹਾ ਹੈ ਅਤੇ ਨਾ ਹੀ ਬੇਜ਼ੁਬਾਨ ਪਸ਼ੂ ਪੰਛੀਆਂ ਦੀ ਹੀ ਕਿਤੇ ਫਿਕਰ ਨਜ਼ਰ ਆ ਰਹੀ ਹੈ ਅਤੇ ਆਪਣੇ ਪੈਸੇ ਦੇ ਲਾਲਚ ਨੂੰ ਵੇਖਦੇ ਹੋਏ ਇਹ ਲੋਕ ਪਲਾਸਟਿਕ ਡੋਰਾਂ ਨੂੰ ਵੇਚਣ ਵਿੱਚ ਲੱਗੇ ਹੋਏ ਹਨ। ਮੰਗਤ ਰਾਮ ਉਰਫ ਕਾਲਾ ਕਬਾੜੀਆ ਦੀ ਗ੍ਰਿਫਤਾਰੀ ਮਗਰੋਂ ਜੈਤੋ ਥਾਣਾ ਵਿਖੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਡੀਐਸਪੀ ਜੈਤੋ ਨੇ ਪੱਤਰਕਾਰਾਂ ਨੂੰ ਪੂਰੇ ਮਾਮਲੇ ਸੰਬੰਧੀ ਜਾਣਕਾਰੀ ਸਾਂਝਾ ਕੀਤੀ, ਜੋ ਕਿ ਅਸੀਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ।
ਜੋ 31 ਦਸੰਬਰ 2025 ਨੂੰ ਆਪਣਾ ਥਾਣਾ ਜੈਤੋ, ਜ਼ਿਲ੍ਹਾ ਫਰੀਦਕੋਟ ਦੀ ਪੁਲਿਸ ਵੱਲੋਂ ਜਿਹੜਾ ਗਸ਼ਤ ਦੌਰਾਨ ਕੋਈ ਸੂਚਨਾ ਮਿਲੀ ਸੀ ਕਿ ਕੋਈ ਵਿਅਕਤੀ ਮੰਗਤ ਰਾਮ ਦਾ, ਉੱਥੋਂ ਜੈਤੋ ਦਾ ਰਹਿਣ ਵਾਲਾ, ਉਹ ਚਾਈਨਾ ਡੋਰ ਵੇਚਣ ਦਾ ਕੰਮ ਕਰਦਾ, ਜੋ ਪੁਲਿਸ ਪਾਰਟੀ ਵੱਲੋਂ ਤੁਰੰਤ ਉੱਥੇ ਰੇਡ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਦੇ ਕੋਲੋਂ 90 ਜਿਹੜੇ ਹੈਗੇ ਰੋਲ ਹੈ ਚਾਈਨਾ ਡੋਰ ਦੇ ਬਰਾਮਦ ਹੋਏ ਆ, ਜੋ ਇਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰਕੇ ਆਪਣੀ ਅਗਲੀ ਤਫਤੀਸ਼ ਕਰ ਰਹੇ ਹਾਂ ਕਿ ਕਿੱਥੋਂ ਲੈ ਕੇ ਆਇਆ।